ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਸੌਰੀ, ਚਾਰ ਪੰਜ ਦਿਨਾਂ ਤੋਂ ਬਲੌਗ ਨਹੀਂ ਆਇਆ, ਥੋੜੀ ਪ੍ਰੋਬਲਮ ਸੀ ਤੇ ਬਸ ਵੀ ਬਣਾਇਆ ਹੀ ਨਹੀਂ ਗਿਆ ਹੈਗਾ ਗਾ। ਤੇ ਬਾਕੀ ਜਿਹੜਾ ਅੱਜ ਦਾ ਆਪਣਾ ਬਲੌਗ ਹੈ ਹਨਾ, ਉਹ ਹੈਗਾ ਗਾ ਕਿ ਆਪਾਂ ਆਪਣੇ ਫੇਸ ਨੂੰ ਹਨਾ ਪ੍ਰੈਗਨੈਂਸੀ ਦੇ ਵਿੱਚ ਵੀ ਕਿਹੜਾ ਪੈਕ ਸੀ ਜਿਹੜਾ ਮੈਂ ਯੂਜ਼ ਕਰਦੀ ਸੀ ਪ੍ਰੈਗਨੈਂਸੀ ਦੇ ਵਿੱਚ ਹਨਾ, ਤੇ ਜਿਹਦੇ ਨਾਲ ਮੇਰੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਫਿੰਸੀ ਵਗੈਰਾ ਜਾਂ ਕੋਈ ਛਾਈਆਂ ਪੈ ਜਾਂਦੀਆਂ ਨੇ ਹਨਾ, ਕਾਲਾਪਨ ਆ ਜਾਂਦਾ ਜੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਹੈਗਾ ਮੇਰੇ ਫੇਸ ਤੇ। ਤੇ ਮੈਂ ਗੁੜੀਆ ਦੇ ਟਾਈਮ ਤੇ ਵੀ ਪਹਿਲਾਂ ਇਹੀ ਪੈਕ ਲਾਉਂਦੀ ਰਹੀ ਹਾਂ, ਤੇ ਮੈਂ ਹੁਣ ਵੀ ਮੇਰੇ ਬੇਟੇ ਦੇ ਟਾਈਮ ਤੇ ਵੀ ਪ੍ਰੈਗਨੈਂਸੀ ਦੇ ਵਿੱਚ ਇਹੀ ਯੂਜ਼ ਕਰਦੀ ਰਹੀ ਹਾਂ ਪੈਕ। ਤੇ ਇਹ ਪੈਕ ਆਪਾਂ ਅੱਠ ਦਿਨਾਂ ਬਾਅਦ ਵੀ ਲਗਾ ਸਕਦੇ ਹਾਂ ਜੀ, ਤੇ ਚੌ ਚਾਰ ਪੰਜ ਦਿਨਾਂ ਬਾਅਦ ਵੀ ਤੇ ਲਗਾ ਸਕਦੇ ਹਾਂ, ਪਰ ਹਨਾ ਆਪਾਂ ਨੂੰ ਕੰਮ ਇੰਨੇ ਹੁੰਦੇ ਨੇ ਘਰ ਦੇ ਵਿੱਚ ਕਿ ਚੌਥੇ ਪੰਜਵੇਂ ਦਿਨ ਤਾਂ ਪੋਸੀਬਲ ਨਹੀਂ ਹੈਗਾ, ਕਿਉਂਕਿ ਤਗੱਦਰ ਜਿਹਾ ਕਰਨਾ ਪੈਂਦਾ ਹਨਾ। ਤੇ ਮੈਂ ਇਹ ਫੇਸ ਪੈਕ ਕਈ ਵਾਰ ਤਾਂ ਹਨਾ ਦਸ ਦਿਨਾਂ ਬਾਅਦ, ਕਈ ਵਾਰ ਅੱਠ ਦਿਨਾਂ ਬਾਅਦ, ਬਸ ਜਦੋਂ ਮੇਰਾ ਮੂਡ ਜਿਹਾ ਬਣਦਾ ਸੀ ਮੈਂ ਇਹ ਪੈਕ ਲਗਾ ਲੈਂਦੀ ਸੀਗੀ। ਤੇ ਇਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਚੀਜ਼ਾਂ ਯੂਜ਼ ਕੀਤੀਆਂ ਨੇਗੀਆਂ, ਆਪਣੇ ਘਰ ਦੇ ਹੀ ਮਤਲਬ ਘਰ ਹੀ ਅਵੇਲੇਬਲ ਹੁੰਦੀਆਂ ਨੇਗੀਆਂ, ਕੋਈ ਆਪਾਂ ਵੀ ਜ਼ਿਆਦਾ ਮਹਿੰਗੀ ਚੀਜ਼ ਨਹੀਂ ਇਹਦੇ ਵਿੱਚ ਵਰਤੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਹਨਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ ਜਿਹੜੀਆਂ ਆਪਾਂ ਇਹਦੇ ਵਿੱਚ ਯੂਜ਼ ਕੀਤੀਆਂ ਨੇਗੀਆਂ। ਤੇ ਵੀਰੇ ਇਹ ਪ੍ਰੈਗਨੈਂਸੀ ਦੇ ਵਿੱਚ ਆਪਾਂ ਕਿਵੇਂ ਵੀ ਯੂਜ਼ ਕਰ ਸਕਦੇ ਹਾਂ ਵੀ ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਨੈਚੁਰਲ ਨੇਗੀਆਂ। ਤੇ ਪ੍ਰੈਗਨੈਂਸੀ ਦੇ ਵਿੱਚ ਵੀ ਤੇ ਆਪਾਂ ਉਂਝ ਵੀ ਜੇ ਆਪਣੇ ਕੋਈ ਛਾਈਆਂ ਵਗੈਰਾ ਨੇ ਜਾਂ ਆਪਣੇ ਹਨਾ, ਸਪੈਸ਼ਲ ਇਹ ਗਰਮੀਆਂ ਦੇ ਵਿੱਚ ਜ਼ਿਆਦਾ ਕੰਮ ਕਰਦੀ ਹੈ ਵੀਰੇ, ਠੰਡਾਂ ਦੇ ਵਿੱਚ ਤਾਂ ਇਹ ਲਾਈ ਲਾਇਆ ਵੀ ਨਹੀਂ ਜਾਂਦਾ ਪੈਕ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇਹ ਗਰਮੀਆਂ ਦੇ ਵਿੱਚ ਯੂਜ਼ ਕੀਤਾ ਜਾਂਦਾ। ਗਰਮੀਆਂ ਦੇ ਵਿੱਚ ਹਨਾ ਗਰਮੀ ਦੀ ਵਜ੍ਹਾ ਕਰਕੇ ਕਿਸੇ ਕਿਸੇ ਦੇ ਫਿੰਸੀਆਂ ਨਹੀਂ ਉੱਠ ਜਾਂਦੀਆਂ ਫੇਸ ਤੇ, ਰੈੱਡ ਰੈੱਡ ਕਲਰ ਦੀਆਂ ਹਨਾ ਹੋ ਜਾਂਦੀਆਂ, ਦੁਖਦੀਆਂ ਵੀ ਹੁੰਦੀਆਂ ਨੇ ਉਹ ਗਰਮੀ ਦੀ ਵਜ੍ਹਾ ਕਰਕੇ, ਉਹ ਕਈਆਂ ਨੂੰ ਪ੍ਰੋਬਲਮ ਆਉਂਦੀ ਹੈਗੀ ਗਰਮੀਆਂ ਦੇ ਵਿੱਚ। ਤੇ ਇਹ ਪੈਕ ਲਗਾਉਣ ਨਾਲ ਤੁਹਾਨੂੰ ਵੈਸੇ ਵੀ ਰਾਹਤ ਮਿਲੂਗੀ, ਉਹ ਫਿੰਸੀਆਂ ਤੋਂ ਵੀ ਉਹ ਦਰਦ ਕਰਦੀਆਂ ਹੁੰਦੀਆਂ ਨੇ ਹਨਾ, ਤਾਂ ਵੀ ਰਾਹਤ ਮਿਲੂਗੀ। ਬਾਕੀ ਇਹ ਪੈਕ ਠੰਡਾ ਹੁੰਦਾ ਹੈਗਾ, ਫੇਸ ਲਈ ਬਹੁਤ ਹੀ ਵਧੀਆ ਹੈਗਾ ਗਰਮੀਆਂ ਦੇ ਵਿੱਚ ਸਪੈਸ਼ਲ, ਠੀਕ ਹੈ ਜੀ। ਤੇ ਆਪਾਂ ਆਪਣੀ ਵੀਡੀਓ ਦਾ ਕਰਦੇ ਹਾਂ ਕਰਦੇ ਹਾਂ ਸ਼ੁਰੂਆਤ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਆਪਾਂ ਇਹਦੇ ਵਿੱਚ ਲਵਾਂਗੇ ਪੈਕ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਮੁਲਤਾਨੀ ਮਿੱਟੀ ਜੀ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਗਾਜੀ, ਗਾਜਨੀ, ਐਵੇਂ ਜੇ ਕਈ ਨਾਮ ਨੇ ਇਹਦੇ, ਗਾਜੀ ਵੀ ਕਹਿੰਦੇ ਨੇ, ਗਾਜਨੀ ਵੀ ਕਹਿੰਦੇ ਨੇ, ਜਿਹਦੇ ਨਾਲ ਆਪਾਂ ਸੀਗੇ ਕਿ ਫੱਟੀਆਂ ਪੋਚਦੇ ਹੁੰਦੇ ਸੀ ਛੋਟੇ ਹੁੰਦੇ ਹਨਾ, ਮੈਂ ਪੋਚੀਆਂ ਹੋਈਆਂ ਨੇ ਵੀਰੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੇ ਕਿਹਨੇ ਫੱਟੀਆਂ ਪੋਚੀਆਂ ਨੇ ਹਨਾ, ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ। ਤੇ ਕਈ ਵਾਰ ਭੁੱਲ ਜਾਂਦੇ ਸੀ ਹਨਾ ਫੱਟੀ ਪੋਚਣੀ ਸ਼ਾਮ ਨੂੰ, ਤੇ ਫਿਰ ਸਵੇਰੇ ਤੁਰਤ ਫੱਟੀ ਪੋਚ ਕੇ ਤੇ ਐਂ ਕਰਕੇ ਸੁਕਾ ਕੇ ਲਿਜਾਂਦੇ ਹੁੰਦੇ ਸੀਗੇ। ਤੇ ਯਾਦ ਆ ਗਈ ਮੇਰੀ ਗੱਲ ਗਾਜੀ ਤੋਂ। ਤੇ ਇਹ ਆਪਾਂ ਲੈਣੀ ਆ ਪੀਸੀ ਹੋਈ, ਤੇ ਜੇ ਤੁਹਾਡੇ ਕੋਲ ਦੂਜੀ ਹੈ ਹਨਾ ਉਹ ਫੱਟੀਆਂ ਪੋਚਣ ਵਾਲੀ ਜਿਹੜੀ ਹੁੰਦੀ ਹੈ ਕਿ ਪੱਥਰ ਜਿਹਾ ਹੁੰਦਾ ਨਾ, ਉਹਨੂੰ ਆਪਾਂ ਗ੍ਰਾਈਂਡ ਕਰ ਸਕਦੇ ਹੈਗੇ ਹਨਾ, ਤੇ ਉਹਦਾ ਪਾਊਡਰ ਆਪਾਂ ਬਣਾ ਸਕਦੇ ਹਾਂ। ਪਰ ਮੈਂ ਇਹ ਬਣਿਆ ਬਣਾਇਆ ਹੀ ਪਾਊਡਰ ਲਿਆਂਦਾ ਸੀਗਾ।
ਠੀਕ ਹੈ ਜੀ। ਤੇ ਫਸਟ ਤਾਂ ਇਹੀ ਹੈ ਮੇਨ ਤਾਂ ਇਹਦੇ ਵਿੱਚ, ਕਿਉਂਕਿ ਇਹ ਠੰਡੀ ਹੁੰਦੀ ਹੈ ਵੀਰੇ, ਹਨਾ। ਲੈ ਆਪਣੀਆਂ ਮੰਮੀਆਂ ਦੱਸਦੀਆਂ ਹੁੰਦੀਆਂ ਨੇ ਕਿ ਜਦੋਂ ਪੈਰ ਮੱਚਦੇ ਹੁੰਦੇ ਨੇ, ਉਹ ਪੈਰਾਂ ਤੇ ਲਾ ਲੈਂਦੀਆਂ ਹੁੰਦੀਆਂ ਨੇ ਗਾਚੀ। ਤੇ ਸਭ ਤੋਂ ਪਹਿਲਾਂ ਆਪਾਂ ਇਹ ਪਾਊਡਰ ਲੈਣਾ ਗਾਚੀ ਦਾ, ਤੇ ਇੱਕ ਆਪਾਂ ਲੈਣਾ ਜੀ ਟਮਾਟਰ ਰੈੱਡ ਰੈੱਡ ਕਲਰ ਦਾ। ਇੱਕ ਪੀਲੇ ਜਿਹੇ ਟਮਾਟਰ ਹੁੰਦੇ ਨੇ ਨਾ ਕੱਚੇ ਜਿਹੇ, ਉਹ ਨਾ ਲਿਆ ਕਰੋ। ਤੇ ਜਿੰਨਾ ਰੈੱਡ ਹੋਊਗਾ ਹਨਾ, ਓਨਾ ਜ਼ਿਆਦਾ ਕੰਮ ਕਰੂਗਾ ਟਮਾਟਰ। ਤੇ ਟਮਾਟਰ ਮੈਂ ਹਰੇਕ ਰੈਮੇਡੀ ਦੇ ਵਿੱਚ ਯੂਜ਼ ਕਰਦੀ ਕਰਦੀ ਹਾਂ, ਕਿਉਂਕਿ ਫੇਸ ਵਾਸਤੇ ਬਹੁਤ ਜ਼ਿਆਦਾ ਵਧੀਆ। ਜੇ ਆਪਾਂ ਟਮਾਟਰ ਦੀ ਰੋਜ਼ ਫੇਸ ਤੇ ਆਪਣੇ ਤੇ ਮਸਾਜ ਕਰਾਂਗੇ ਨਾ ਇਕੱਲੇ ਟਮਾਟਰ ਦੀ, ਇਹਨੂੰ ਕੱਟ ਕੇ ਇਸ ਤਰ੍ਹਾਂ, ਤਾਂ ਉਹ ਵੀ ਆਪਾਂ ਨੂੰ ਬਹੁਤ ਵਧੀਆ ਫਾਇਦੇ ਦਿੰਦਾ ਗਾ। ਤੇ ਤੀਜੀ ਚੀਜ਼ ਆਪਾਂ ਲੈਣਾ ਇਹਦੇ ਵਿੱਚ ਰੋਜ਼ ਵਾਟਰ, ਠੀਕ ਹੈ ਜੀ, ਗੁਲਾਬ ਜਲ ਲੈਣਾ ਗਾ ਆਪਾਂ। ਅਤੇ ਗੁਲਾਬ ਜਲ ਦੇ ਨਾਲ ਆਪਾਂ ਜੇ ਕਿਸੇ ਦੀ ਸਕਿਨ ਜ਼ਿਆਦਾ ਡਰਾਈ ਹੈ ਹਨਾ, ਵੈਸੇ ਗਰਮੀਆਂ ਦੇ ਵਿੱਚ ਇੰਨੀ ਡਰਾਈ ਨਹੀਂ ਰਹਿੰਦੀ ਸਕਿਨ ਆਪਣੀ, ਕਿਉਂਕਿ ਪਸੀਨਾ ਆਉਂਦਾ ਉਹਦੇ ਕਰਕੇ ਵੀ ਆਇਲੀ ਜਿਹੀ ਰਹਿੰਦੀ ਹੈਗੀ। ਬਾਕੀ ਜੇ ਕਿਸੇ ਦੀ ਜ਼ਿਆਦਾ ਡਰਾਈ ਹੈ ਹਨਾ, ਤਾਂ ਤੁਸੀਂ ਇਹਦੇ ਵਿੱਚ ਮਲਾਈ ਯੂਜ਼ ਕਰ ਸਕਦੇ ਹੋ, ਕੋਕੋਨਟ ਆਇਲ ਯੂਜ਼ ਕਰ ਸਕਦੇ ਹੋ ਥੋੜ੍ਹਾ ਜਿਹਾ, ਤੇ ਦਹੀਂ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੇਰੀ ਸਕਿਨ ਆਇਲੀ ਹੈ, ਗਰਮੀਆਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਆਇਲੀ ਹੋ ਜਾਂਦੀ ਹੈਗੀ, ਤਾਂ ਕਰਕੇ ਮੈਂ ਨਾ ਤਾਂ ਮੈਂ ਮਲਾਈ ਪਾਉਂਗੀ ਤੇ ਨਾ ਹੀ ਮੈਂ ਦਹੀਂ ਪਾਉਂਗੀ, ਨਾ ਹੀ ਮੈਂ ਕੋਕੋਨਟ ਆਇਲ ਪਾਉਂਗੀ। ਤੇ ਮੈਂ ਇਹ ਤਿੰਨ ਚੀਜ਼ਾਂ ਹੀ ਲਵਾਂਗੀ, ਟਮਾਟਰ ਤੇ ਗੁਲਾਬ ਜਲ ਤੇ ਮੁਲਤਾਨੀ ਮਿੱਟੀ, ਠੀਕ ਹੈ ਜੀ। ਤੇ ਤੁਸੀਂ ਇੱਕ ਚੀਜ਼ ਮੈਂ ਹੋਰ ਮੇਰੇ ਕੋਲ ਹੈ ਨਹੀਂ ਸੀਗੀ ਹੁਣ, ਤੇ ਇੱਕ ਤੁਸੀਂ ਜੇ ਇਹਦੇ ਵਿੱਚ ਪਾਉਂਗੇ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਕੌਫੀ ਪਾਊਡਰ, ਕੌਫੀ ਪਾਊਡਰ ਪਾਉਂਗੇ ਤਾਂ ਤੁਹਾਨੂੰ ਦੁੱਗਣਾ ਰਿਜ਼ਲਟ ਮਿਲੂਗਾ, ਠੀਕ ਹੈ ਜੀ। ਤੇ ਮੇਰੇ ਕੋਲ ਹੁਣ ਹੈ ਨਹੀਂ ਸੀਗਾ, ਮੈਂ ਦੁਕਾਨ ਤੇ ਵੀ ਪਤਾ ਕਰਿਆ ਸੀਗਾ ਤੇ ਦੁਕਾਨ ਤੋਂ ਮੈਨੂੰ ਮਿਲਿਆ ਨਹੀਂ ਕੌਫੀ ਦਾ ਪਾਊਚ, ਤੇ ਆਪਣੇ ਘਰੇ ਸੀ ਜਿਹੜੀ ਉਹ ਖਤਮ ਹੋਈ ਹੋਈ ਸੀਗੀ, ਠੀਕ ਹੈ ਜੀ। ਤੁਸੀਂ ਜੇ ਤੁਹਾਡੇ ਘਰੇ ਅਵੇਲੇਬਲ ਹੈਗੀ ਹੈ ਤਾਂ ਜ਼ਰੂਰ ਯੂਜ਼ ਕਰਿਓ ਕੌਫੀ ਪਾਊਡਰ, ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਇਹ ਆਪਾਂ ਖੋਲ੍ਹ ਲਿਆ ਸੀ ਕਾਗਜ਼ ਇਹਦਾ, ਆਪਾਂ ਕੌਲੀ ਦੇ ਵਿੱਚ ਲੈਣੀ ਹੈ, ਜਿੰਨੀ ਕੁ ਆਪਾਂ ਯੂਜ਼ ਕਰਨੀ ਹੈ ਹਨਾ ਉਨੀ ਕੁ ਲੈ ਲੈਣੀ ਹੈ, ਜਿੰਨੀ ਕੁ ਆਪਾਂ ਨੂੰ ਲੱਗੂਗਾ ਕਿ ਆਪਣੇ ਫੇਸ ਤੇ ਇੰਨੀ ਕੁ ਲੱਗ ਜੂਗੀ, ਠੀਕ ਹੈ ਜੀ। ਤੇ ਜ਼ਿਆਦਾ ਹੀ ਪੈ ਗਈ। ਜਿਹੜੇ ਇਸ ਵੀਡੀਓ ਰਾਹੀਂ ਮੇਰੇ ਚੈਨਲ ਤੇ ਨਿਊ ਆਉਣਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ, ਕਿਵੇਂ ਦੀ ਲੱਗੀ, ਤੇ ਸ਼ੇਅਰ ਵੀ ਕਰ ਦਿਓ ਜੀ ਵੀਡੀਓ ਨੂੰ। ਇਹ ਖੁੱਲ੍ਹਾ ਨਹੀਂ ਹੈਗਾ, ਇਹਨੂੰ ਆਪਾਂ ਇੱਥੋਂ ਹੀ ਖੋਲ੍ਹ ਲੈਣਾ ਗਾ। ਇਹ ਤੇ ਉਹ ਲੱਗਿਆ ਹੋਇਆ ਹੈਗਾ ਉਹ ਕਰਨ ਵਾਸਤੇ ਪ੍ਰੈਸ਼ਰ ਜਿਹਾ ਹੁੰਦਾ ਜਿਹੜਾ, ਆਪਾਂ ਇਹਨੂੰ ਓਪਨ ਹੀ ਕਰ ਲਿਆ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਇੰਨਾ ਕੁ ਲਿਆ ਮੈਂ, ਕਿਉਂਕਿ ਮੈਂ ਆਪਣੇ ਫੇਸ ਤੇ ਹੀ ਲਾਉਣੀ ਹੈਗੀ, ਹੋਰ ਕਿਸੇ ਨੇ ਨਹੀਂ ਲਾਉਣੀ ਇਹ। ਤੇ ਆਪਾਂ ਇਹਦੇ ਵਿੱਚ ਰੋਜ਼ ਵਾਟਰ ਜਿਹੜਾ ਉਹ ਐਡ ਕਰ ਲਾਂਗੇ।
ਰੋਜ਼ ਵਾਟਰ ਦੀ ਜਗ੍ਹਾ ਤੇ ਤੁਹਾਨੂੰ ਮੈਂ ਦੱਸਿਆ ਜਿਵੇਂ ਕਿ ਤੁਸੀਂ ਮਲਾਈ ਯੂਜ਼ ਕਰ ਸਕਦੇ ਹੋ ਜੀ, ਤੇ ਤੁਸੀਂ ਕੋਕੋਨਟ ਆਇਲ ਵੀ ਪਾ ਸਕਦੇ ਹੋ ਇਹਦੇ ਵਿੱਚ, ਹਨਾ। ਤੇ ਆਪਾਂ ਇਹ ਪੈਕ ਬਣਾਵਾਂਗੇ ਪਤਲਾ ਜਿਹਾ, ਹਨਾ। ਆਪਾਂ ਦੋ ਜਾਂ ਤਿੰਨ ਲੇਅਰਾਂ ਵੀ ਲਾ ਸਕਦੇ ਹਾਂ ਇਹਦੀਆਂ, ਠੀਕ ਹੈ ਜੀ। ਮੈਂ ਉਂਗਲ ਨਾਲ ਹੀ ਘੋਲਦੀ ਹੁੰਦੀ ਹਾਂ ਵੀਰੇ, ਕੋਈ ਮੇਰੇ ਕੋਲ ਬੁਰਸ਼ ਬਰਸ਼ ਹੁੰਦਾ ਨਹੀਂ ਹੈਗਾ ਗਾ, ਤੇ ਆਪਾਂ ਹੱਥ ਨਾਲ ਹੀ ਚਿਹਰੇ ਤੇ ਅਪਲਾਈ ਕਰ ਲੈਂਦੇ ਹੁੰਦੇ ਆ। ਰੋਜ਼ ਵਾਟਰ ਨਾ ਇੱਕ ਉਹ ਹੁੰਦਾ ਗਾ ਨਕਲੀ ਜਿਹਾ ਦੇ ਦਿੰਦੇ ਨੇ, ਤੁਸੀਂ ਉਹ ਨਹੀਂ ਲੈ ਕੇ ਆਉਣਾ, ਵਧੀਆ ਚ ਕਹਿ ਕੇ ਲੈ ਕੇ ਆਉਣਾ, ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਬਾਕੀ ਇੱਕ ਹੁੰਦਾ ਹੈ ਨਾ ਐਲੋਵੇਰਾ ਜੈਲ, ਜਿਹੜੀ ਆਪਣੇ ਘਰੇ ਲੱਗੀ ਹੁੰਦੀ ਹੈ ਹਨਾ, ਆਪਾਂ ਕੁਮਾਰ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਤੇ ਉਹ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਆਂਗੇ। ਉਹ ਵੀ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੇ ਆਪਾਂ ਉਹ ਐਡ ਕਰਾਂਗੇ ਇਹਦੇ ਵਿੱਚ। ਤੇ ਸਾਡੇ ਘਰੇ ਹੁਣ ਨਹੀਂ ਲੱਗਿਆ ਹੋਇਆ, ਪਹਿਲਾਂ ਲੱਗਿਆ ਹੋਇਆ ਸੀ ਤੇ ਗਰਮੀ ਦੀ ਵਜ੍ਹਾ ਕਰਕੇ ਮੱਚ ਗਿਆ ਉਹ। ਆਹ ਆਪਾਂ ਇਹਦਾ ਬਣਾ ਲਿਆ ਜੀ ਪੇਸਟ, ਤੇ ਹੁਣ ਆਪਾਂ ਟਮਾਟਰ ਦਾ ਜਿਹੜਾ ਰਸ ਹੈ ਉਹ ਕੱਢ ਕੇ ਇਹਦੇ ਵਿੱਚ ਐਡ ਕਰਾਂਗੇ, ਠੀਕ ਹੈ ਜੀ। ਤੇ ਟਮਾਟਰ ਦਾ ਰਸ ਕੱਢ ਕੇ ਆਪਾਂ ਟਮਾਟਰ ਨੂੰ ਯੂਜ਼ ਕਰ ਸਕਦੇ ਹਾਂ ਜੀ, ਸਬਜ਼ੀ 'ਚ ਵੀ ਪਾ ਸਕਦੇ ਹਾਂ, ਵੇਸਟ ਨਹੀਂ ਜਾਊਗਾ। ਬਾਕੀ ਜੇ ਤੁਸੀਂ ਚਿਹਰੇ ਤੇ ਮਸਾਜ ਕਰਨੀ ਹੈ ਤਾਂ ਚਿਹਰੇ ਤੇ ਮਸਾਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਬਾਅਦ ਵਿੱਚ ਇਸ ਤਰ੍ਹਾਂ ਆਪਾਂ ਇਹਦਾ ਜਿਹੜਾ ਰਸ ਹੈ ਉਹ ਕੱਢ ਕੇ ਵਿੱਚ ਮਿਕਸ ਕਰ ਲਾਂਗੇ। ਟਮਾਟਰ ਦੇ ਵਿੱਚ ਰਸ ਹੀ ਬਹੁਤ ਘੱਟ ਸੀ ਇਹਦੇ ਵਿੱਚ। ਲਓ ਜੀ, ਆਪਾਂ ਟਮਾਟਰ ਦਾ ਜਿਹੜਾ ਰਸ ਹੈ ਉਹ ਵੀ ਇਹਦੇ ਵਿੱਚ ਐਡ ਕਰ ਲਿਆ। ਸਮੈਲ ਬਹੁਤ ਵਧੀਆ ਆ ਰਹੀ ਹੈ। ਮੇਰੇ ਚਿਹਰੇ ਤੇ ਕੁਝ ਵੀ ਨਹੀਂ ਲੱਗਿਆ ਹੋਇਆ ਜੀ ਕਿਸੇ ਵੀ ਤਰ੍ਹਾਂ ਦਾ, ਪਸੀਨਾ ਜ਼ਰੂਰ ਆਈ ਜਾਂਦਾ ਗਾ, ਤੇ ਕਿਉਂਕਿ ਪੱਖਾ ਨਹੀਂ ਮੈਂ ਚਲਾਉਂਦੀ ਹੁੰਦੀ, ਫਿਰ ਪੱਖੇ ਨਾਲ ਨਾ ਆਵਾਜ਼ ਨਹੀਂ ਕਲੀਅਰ ਆਉਂਦੀ ਹੈਗੀ ਗੀ। ਤੇ ਹੋਰ ਆਪਾਂ ਕੁਝ ਵੀ ਨਹੀਂ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹੋਰ ਤਾਂ ਕੀ ਲਾਣਾ ਸੀ, ਆਪਾਂ ਲਿਪਸਟਿਕ ਵੀ ਨਹੀਂ ਲਗਾਈ ਹੋਈ ਚਿਹਰੇ ਦੇ ਉੱਤੇ। ਕੀ ਰਿਜ਼ਲਟ ਤੁਹਾਨੂੰ ਵਧੀਆ ਪਤਾ ਲੱਗਣ ਹਨਾ ਵੀ ਕਿਵੇਂ ਦਾ ਰਿਜ਼ਲਟ ਆਉਂਦਾ ਹੈਗਾ। ਬਾਕੀ ਪੈਕ ਦਾ ਜਿਹੜਾ ਰਿਜ਼ਲਟ ਹੈਗਾ ਉਹ ਇੱਕ ਵਾਰ 'ਚ ਨਹੀਂ ਆਉਂਦਾ ਹੈਗਾ ਜੀ, ਜਦੋਂ ਆਪਾਂ ਉਹਨੂੰ ਲਗਾਈ ਜਾਂਦੇ ਹਾਂ ਹਨਾ ਲਗਾਤਾਰ, ਕਮ ਸੇ ਕਮ ਦੋ ਮਹੀਨੇ ਆਪਾਂ ਅਪਲਾਈ ਕਰਾਂਗੇ ਹਨਾ, ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿੰਨਾ ਕੁ ਤੁਸੀਂ ਗੈਪ ਪਾਉਣਾ ਪਾ ਸਕਦੇ ਹੋਗੇ, ਤੇ ਫਿਰ ਤੁਹਾਨੂੰ ਰਿਜ਼ਲਟ ਪਤਾ ਲੱਗਣਗੇ। ਬਾਕੀ ਮੈਨੂੰ ਹੁਣ ਥੋੜ੍ਹੀ ਜਿਹੀ ਕਾਹਲੀ ਸੀਗੀ, ਤੇ ਜਦੋਂ ਤੁਸੀਂ ਇਹ ਪੈਕ ਤਿਆਰ ਕਰ ਲਿਆ ਨਾ ਤਾਂ ਪੰਦਰਾਂ ਮਿੰਟ ਲਈ ਤੁਸੀਂ ਰੱਖ ਦੇਣਾ ਇਹਨੂੰ ਚੰਗੀ ਤਰ੍ਹਾਂ, ਫਿਰ ਜਿਹੜੀਆਂ ਚੀਜ਼ਾਂ ਨੇ ਉਹ ਮਿਕਸ ਹੋ ਜਾਂਦੀਆਂ ਨੇ।
ਹਰਗੁਣ ਸੁੱਤਾ ਪਿਆ ਸੀ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ। ਬਾਕੀ ਪ੍ਰੈਗਨੈਂਸੀ ਦੇ ਵਿੱਚ ਆਪਾਂ ਜੇ ਕੇਅਰ ਕਰਦੇ ਹਾਂ ਹਨਾ, ਤਾਂ ਵੀਰੇ ਨਾ ਕੁਛ ਵੀ ਨਹੀਂ ਹੁੰਦਾ ਆਪਣੇ ਚਿਹਰੇ ਨੂੰ। ਕੇਅਰ ਨਾ ਕਰਦੇ ਹਾਂ, ਜਦੋਂ ਆਪਾਂ ਨਹੀਂ ਕਰਦੇ ਤਾਂ ਫਿਰ ਬਹੁਤ ਪ੍ਰੋਬਲਮਸ ਹੋ ਜਾਂਦੀਆਂ ਨੇ, ਬਾਅਦ 'ਚ ਉਹ ਸੈੱਟ ਵੀ ਨਹੀਂ ਹੁੰਦੀਆਂ, ਪਤਾ ਨਹੀਂ ਕੀ ਚੱਕਰ ਹੁੰਦਾ ਗਾ। ਤੇ ਨਾ ਹੀ ਮੈਂ ਪ੍ਰੈਗਨੈਂਸੀ ਦੇ ਵਿੱਚ ਕੋਈ ਵੀ ਆਹ ਕੀ ਕਹਿੰਦੇ ਨੇ, ਅੱਖਾਂ ਦੇ ਨੀਚੇ ਹੁੰਦੇ ਨੇ ਕਾਲੇ ਘੇਰੇ ਜਿਹੇ, ਉਹ ਵੀ ਨਹੀਂ ਮੈਂ ਹੋਣ ਦਿੱਤੇ ਹੈਗੇ ਗੇ। ਸ਼ੁਰੂਆਤ 'ਚ ਹੋਣ ਲੱਗ ਗਏ ਸੀਗੇ, ਮੈਨੂੰ ਚੌਥੇ ਮਹੀਨੇ 'ਚ ਥੋੜ੍ਹਾ ਥੋੜ੍ਹਾ ਲੱਗਿਆ ਕਿ ਮੇਰੇ ਡਾਰਕ ਸਰਕਲ ਹੋਣ ਲੱਗ ਗਏ, ਤਾਂ ਫਿਰ ਮੈਂ ਆਪਦਾ ਕੀਤੀ ਗੌਰ ਹੈ ਨਾ। ਪ੍ਰੈਗਨੈਂਸੀ ਦੇ ਵਿੱਚ ਤਾਂ ਜ਼ਰੂਰ ਰੱਖਿਆ ਕਰੋ ਗੌਰ, ਕਿਉਂਕਿ ਉਦੋਂ ਇੱਕ ਵਾਰੀ ਜਦੋਂ ਛਾਈਆਂ ਪੈ ਜਾਣ ਉਹ ਸਾਰੀ ਉਮਰ ਹੀ ਨਹੀਂ ਜਾਂਦੀਆਂ ਹੈਗੀਆਂ ਫਿਰ। ਜੇ ਆਪਣੇ ਆਈਬ੍ਰੋਜ਼ 'ਤੇ ਵੀ ਲੱਗ ਜਾਂਦਾ ਪੈਕ ਤਾਂ ਵੀ ਕੋਈ ਚੱਕਰ ਨਹੀਂ ਜੀ। ਆਈਜ਼ ਦੇ ਕੋਲ ਹੈ ਨਾ, ਆਪਾਂ ਕਹਿੰਦੇ ਜਿਹੜੇ ਆਪਾਂ ਪੈਕ ਲਿਆਉਣੇ ਹੁੰਦੇ ਆ ਮਾਰਕੀਟ ਤੋਂ, ਜੇ ਆਈਜ਼ ਦੇ ਕੋਲ ਨਹੀਂ ਲੱਗਣਾ ਚਾਹੀਦਾ, ਐਵੇਂ ਨਹੀਂ ਹੋਣਾ ਚਾਹੀਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਤੇ ਆਪਾਂ ਇਹਨੂੰ ਅਪਲਾਈ ਕਰ ਲਿਆ ਚੰਗੀ ਤਰ੍ਹਾਂ। ਤੁਸੀਂ ਇਹਦੇ ਦੋ ਕੋਟ ਵੀ ਲਗਾ ਸਕਦੇ ਹੋ ਕਿ ਜਦੋਂ ਇਹ ਸੁੱਕ ਗਿਆ ਹਨਾ, ਚੰਗੀ ਤਰ੍ਹਾਂ ਸੁੱਕ ਗਿਆ ਇਹ, ਤਾਂ ਫਿਰ ਤੁਸੀਂ ਇੱਕ ਲੇਅਰ ਹੋਰ ਲਗਾ ਲਓ ਇਹਦੇ ਉੱਪਰ ਹਨਾ, ਦੋ ਲੇਅਰਾਂ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਉਹ ਵਧੀਆ ਰਿਜ਼ਲਟ ਮਿਲਣਗੇ ਇਸ ਤੋਂ ਵੀ ਜ਼ਿਆਦਾ। ਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਅਪਲਾਈ ਕਰ ਲਿਆ। ਮੇਰੇ ਕੋਲ ਸਾਹਮਣੇ ਸ਼ੀਸ਼ਾ ਵੀ ਨਹੀਂ ਹੁੰਦਾ ਹੈਗਾ ਹਨਾ, ਬਾਕੀ ਜਿਹੜੇ ਵੀਡੀਓ ਸ਼ੂਟ ਕਰਦੇ ਨੇ ਸ਼ੀਸ਼ਾ ਹੁੰਦਾ ਨਾਲ ਨਾਲ, ਮੈਂ ਫੋਨ 'ਚ ਹੀ ਦੇਖਦੀ ਹੁੰਦੀ ਹੈਗੀ। ਠੀਕ ਹੈ ਜੀ, ਇਹ ਆਪਾਂ ਕਰ ਲਿਆ ਅਪਲਾਈ ਆਪਣੇ ਫੇਸ ਤੇ। ਤੇ ਆਪਾਂ ਇਹਨੂੰ ਰੱਖਾਂਗੇ ਵੀਹ ਮਿੰਟ, ਪੱਚੀ ਮਿੰਟ ਵੀ ਰੱਖ ਸਕਦੇ ਹਾਂ, ਅੱਧਾ ਘੰਟਾ ਵੀ ਰੱਖ ਸਕਦੇ ਹਾਂ, ਜਿੰਨਾ ਤੁਹਾਡੇ ਕੋਲ ਟਾਈਮ ਹੈ ਤੁਸੀਂ ਰੱਖ ਸਕਦੇ ਹੋਗੇ, ਠੀਕ ਹੈ ਜੀ। ਬਾਕੀ ਜਿਹੜੀਆਂ ਆਪਾਂ ਹੋਰ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਉਹ ਵੀ ਤੁਸੀਂ ਐਡ ਕਰ ਸਕਦੇ ਹੋ ਹਨਾ ਜੀ। ਮਲਾਈ ਹੋ ਗਈ, ਦਹੀਂ ਹੋ ਗਈ, ਐਲੋਵੇਰਾ ਜੈਲ ਹੋ ਗਈ ਤੇ ਕੋਕੋਨਟ ਆਇਲ ਹੋ ਗਿਆ, ਕਿ ਉਹਨਾਂ ਨਾਲ ਬਸ ਥੋੜ੍ਹਾ ਜਿਹਾ ਆਇਲੀ ਜ਼ਿਆਦਾ ਹੋ ਜਾਊਗਾ ਆਪਣਾ ਫੇਸ। ਬਾਕੀ ਨਾ ਜਦੋਂ ਆਪਾਂ ਗਾਜੀ ਫੇਸ 'ਤੇ ਲਾਉਣੇ ਆ ਤਾਂ ਇਹਦੇ ਨਾਲ ਡਰਾਈ ਹੁੰਦਾ ਵੀਰੇ ਫੇਸ, ਡਰਾਈ ਜ਼ਰੂਰ ਹੁੰਦਾ ਗਾ। ਬਾਅਦ ਦੇ ਵਿੱਚ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾ ਲਓ ਨਾਲ ਦੀ ਨਾਲ, ਥੋੜ੍ਹੇ ਟਾਈਮ ਬਾਅਦ ਲਵਾ ਲਓ, ਲਾ ਲਓ, ਦਸ ਮਿੰਟਾਂ ਬਾਅਦ ਲਾ ਲਓ, ਤੇ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਤੁਸੀਂ ਨੇ, ਕਿਉਂਕਿ ਇਹਦੇ ਨਾਲ ਜੇ ਆਪਾਂ ਲਗਾਤਾਰ ਲਗਾਵਾਂਗੇ ਹਨਾ ਫੇਸ 'ਤੇ ਤਾਂ ਆਪਣਾ ਚਿਹਰਾ ਜਿਹੜਾ ਡਰਾਈ ਹੋ ਜਾਊਗਾ।
ਤੇ ਬਾਕੀ ਹਲੇ ਇਹ ਸੁੱਕਿਆ ਨਹੀਂ ਸੀਗਾ, ਜਦੋਂ ਸੁੱਕ ਗਿਆ ਵੀਰੇ ਉਦੋਂ ਤੁਸੀਂ ਹੱਸਣਾ ਨਹੀਂ ਹੈਗਾ ਜ਼ੋਰ ਦੀ ਫੇਸ ਨੂੰ, ਤੇ ਨਾ ਹੀ ਜ਼ਿਆਦਾ ਵੀ ਬੋਲਣਾ ਹੈਗਾ। ਤਾਂ ਸੁਣਿਆ ਹੈਗਾ ਬਟ ਮੈਨੂੰ ਇੰਨਾ ਯਕੀਨ ਨਹੀਂ ਹੈਗਾ ਇਸ ਗੱਲ ਤੇ, ਕਹਿੰਦੇ ਕਿ ਫਿਰ ਜੂੜੀਆਂ ਪੈ ਜਾਂਦੀਆਂ ਨੇ ਫੇਸ ਦੇ ਉੱਤੇ, ਤੇ ਕਿ ਜੇ ਆਪਾਂ ਹੱਸਾਂਗੇ ਗਾਜੀ ਲਾ ਕੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਕ ਲਗਾ ਕੇ ਆਪਾਂ ਹੱਸਾਂਗੇ ਤਾਂ ਆਪਣੇ ਫੇਸ ਤੇ ਜਿਹੜੀ ਜੂੜੀਆਂ ਪੈ ਜਾਣਗੀਆਂ, ਠੀਕ ਹੈ ਜੀ। ਤੇ ਬਾਕੀ ਆਪਾਂ ਚਲੋ ਧਿਆਨ ਰੱਖਦੇ ਹਾਂ ਨਾ, ਆਪਾਂ ਹੱਸਣਾ ਨਹੀਂ ਹੈਗਾ। ਤੇ ਹੁਣ ਆਪਾਂ ਚੁੱਪ ਕਰ ਜਾਂਦੇ ਹਾਂ, ਜਦੋਂ ਮੇਰਾ ਚਿਹਰਾ ਜਿਹੜਾ ਡਰਾਈ ਹੋ ਗਿਆ ਆਪਾਂ ਉਦੋਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ।
ਹਾਂਜੀ, ਇੱਥੇ ਆਪਣਾ ਫੇਸ ਪੈਕ ਹੈ ਜਿਹੜਾ ਸੁੱਕ ਗਿਆ। ਹੁਣ ਮੈਂ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਇਹਦਾ ਜਿਹੜਾ ਕਸਾਅ ਬਹੁਤ ਪੈ ਰਿਹਾ ਫੇਸ ਨੂੰ, ਤੇ ਆਪਾਂ ਆਪਣੇ ਫੇਸ ਨੂੰ ਵਾਸ਼ ਕਰਕੇ ਮਿਲਦੇ ਹਾਂ ਫਿਰ ਤੋਂ, ਠੀਕ ਹੈ ਜੀ।
ਹਾਂਜੀ, ਇੱਥੇ ਆਪਣਾ ਚਿਹਰਾ ਜਿਹੜਾ ਆਪਣਾ ਉਹ ਵਾਸ਼ ਕਰ ਲਿਆ ਚੰਗੀ ਤਰ੍ਹਾਂ ਤੇ ਦੇਖ ਸਕਦੇ ਹੋ ਤੁਸੀਂ ਰਿਜ਼ਲਟ। ਤੇ ਬਾਕੀ ਵੀਰੇ ਮੇਰਾ ਨਾ ਫੇਸ ਬਿਲਕੁਲ ਨੈਚੁਰਲ ਹੁੰਦਾ, ਆਈਬ੍ਰੋਜ਼ ਤੋਂ ਬਿਨਾਂ ਮੈਂ ਹੋਰ ਕੁਝ ਨਹੀਂ ਕਰਿਆ ਹੋਇਆ, ਬਸ ਆਈਬ੍ਰੋਜ਼ ਬਣੀਆਂ ਹੋਈਆਂ ਨੇ ਮੇਰੀਆਂ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਮੇਕਅਪ ਨਹੀਂ ਹੈਗਾ ਗਾ। ਤੇ ਨਾ ਹੀ ਮੈਂ ਵੀ ਆਪਣੇ ਚਿਹਰੇ ਤੇ ਵੀ ਹਨਾ ਥਰੈਡਿੰਗ ਕਰਾਉਂਦੇ ਨੇਗੇ, ਵੀ ਥਰੈਡ ਲਵਾਉਂਦੇ ਨੇ ਹਨਾ, ਤੇ ਉਹ ਮੈਂ ਕੁਝ ਵੀ ਇਸਦਾਂ ਦਾ ਅਪਲਾਈ ਨਹੀਂ ਕਰਦੀ, ਰੇਜ਼ਰ ਨਹੀਂ ਕਰਦੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਤੇ ਬਿਲਕੁਲ ਨੈਚੁਰਲ ਹੈ ਮੇਰਾ ਫੇਸ। ਤੁਸੀਂ ਦੇਖ ਸਕਦੇ ਹੋ ਕਿੰਨਾ ਰਿਜ਼ਲਟ ਮਿਲਿਆ ਆਪਾਂ ਨੂੰ ਮੁਲਤਾਨੀ ਮਿੱਟੀ ਦੇ ਫੇਸ ਪੈਕ ਦਾ। ਤੇ ਤੁਸੀਂ ਵੀ ਇਹ ਫੇਸ ਪੈਕ ਯੂਜ਼ ਕਰਕੇ ਦੇਖਿਓ, ਤੁਹਾਨੂੰ ਕਿਵੇਂ ਦੇ ਰਿਜ਼ਲਟ ਮਿਲਣਗੇ, ਮੈਨੂੰ ਦੱਸਿਓ ਜਰੂਰ ਕਮੈਂਟ ਬਾਕਸ ਦੇ ਵਿੱਚ। ਤੇ ਇੱਕ ਹਨਾ ਜੀ, ਜਦੋਂ ਆਪਾਂ ਜਦੋਂ ਕੋਈ ਵੀ ਚੀਜ਼ ਆਪਾਂ ਅਪਲਾਈ ਕਰਦੇ ਆਪਣੇ ਫੇਸ ਤੇ, ਹੋਮ ਰੈਮੇਡੀਜ਼ ਜਾਂ ਕੁਝ ਵੀ ਹਨਾ, ਤੇ ਵੀ ਆਪਾਂ ਕੋਈ ਪੈਕ ਵਗੈਰਾ ਲਗਾਉਂਦੇ ਆ ਜਾਂ ਕੋਈ ਆਪਾਂ ਮਸਾਜ ਵਗੈਰਾ ਕਰਦੇ ਆ ਹਨਾ, ਜਾਂ ਵੀ ਘਰ ਦੀਆਂ ਚੀਜ਼ਾਂ ਤੋਂ, ਤੇ ਆਪਾਂ ਵੀਰੇ ਫੇਸ ਆਪਣਾ ਉਸ ਤੋਂ ਬਾਅਦ ਫੋਕੇ ਪਾਣੀ ਨਾਲ ਹੀ ਧੋਣਾ ਹੁੰਦਾ ਗਾ। ਤੇ ਕੋਈ ਵੀ ਫੇਸ ਵਾਸ਼ ਦੇ ਨਾਲ ਨਾ ਧੋਇਆ ਕਰੋ ਜਾਂ ਸਾਬਣ ਨਾਲ ਨਾ ਫੇਸ ਧੋਇਆ ਕਰੋ, ਤਾਂ ਫਿਰ ਉਹ ਚੀਜ਼ ਦਾ ਜਿਹੜਾ ਰਿਜ਼ਲਟ ਹੈ ਨਹੀਂ ਮਿਲਦਾ। ਤੇ ਆਪਾਂ ਫੋਕੇ ਪਾਣੀ ਨਾਲ ਹੀ ਫੇਸ ਧੋਣਾ ਹੁੰਦਾ ਗਾ। ਤੇ ਇੱਕ ਹਨਾ ਮੇਰੀਆਂ ਭੈਣਾਂ ਕਈ ਹਨਾ ਮੇਰੇ ਰਿਲੇਟਿਵਸ ਨੇਗੀਆਂ ਲੇਡੀਜ਼, ਤੇ ਮੈਂ ਵੀ ਕਰਦੀ ਰਹੀ ਹਾਂ ਇਹ ਚੀਜ਼। ਆਪਾਂ ਜਿਹੜੀ ਸਾਬਣ ਨਾਲ ਨਹਾਉਂਦੇ ਹੁੰਦੇ ਆਪਾਂ ਉਹਦੇ ਨਾਲ ਫੇਸ ਧੋ ਲੈਂਦੇ ਹੁੰਦੇ ਆਪਣਾ ਚੰਗੀ ਤਰ੍ਹਾਂ ਰਗੜ ਰਗੜ ਕੇ ਆਪਾਂ ਉਹਦੇ ਨਾਲ ਫੇਸ ਧੋ ਲੈਂਦੇ ਹੁੰਦੇ ਨਹਾਉਣ ਵੇਲੇ। ਤਾਂ ਇੱਦਾਂ ਨਾ ਕਰਿਆ ਕਰੋ, ਮੈਨੂੰ ਬਹੁਤ ਬੈਡ ਰਿਜ਼ਲਟ ਮਿਲੇ ਸੀ ਇਸ ਚੀਜ਼ ਦੇ। ਤੇ ਜਦੋਂ ਮੈਂ ਕੁਆਰੀ ਹੁੰਦੀ ਸੀ ਮੈਂ ਵੀ ਐਂ ਕਰਦੀ ਹੁੰਦੀ ਸੀਗੀ, ਤੇ ਉਸੇ ਸਾਬਣ ਨਾਲ ਹੀ ਮੈਂ ਫੇਸ ਧੋ ਲੈਣਾ ਸੀ ਆਪਣਾ। ਉਦੋਂ ਨਾ ਮੇਰੇ ਫੇਸ ਤੇ ਨਾ ਬਰੀਕ ਬਰੀਕ ਜਿਵੇਂ ਆਪਣੇ ਪਿੱਤ ਨਹੀਂ ਨਿਕਲੀ ਹੁੰਦੀ ਹੈ ਨਾ, ਉਵੇਂ ਦੀਆਂ ਫਿੰਸੀਆਂ ਰਹਿੰਦੀਆਂ ਸੀਗੀਆਂ ਫੇਸ ਤੇ, ਰਹਿੰਦੀਆਂ ਹੀ ਸੀ ਬਸ, ਤੇ ਵੀ ਹਟਦੀਆਂ ਨਹੀਂ ਸੀਗੀਆਂ। ਉਹਦਾ ਕਾਰਨ ਸੀਗਾ ਉਹ ਸਾਬਣ ਜਿਹੜੀ ਮੈਂ ਨਹਾਉਣ ਵਾਲੀ ਲਾ ਲੈਂਦੀ ਸੀਗੀ, ਤੇ ਉਹਦੇ ਨਾਲ ਕਈ ਵਾਰੀ ਕਿਸੇ ਨੂੰ ਫਿੰਸੀਆਂ ਦੀ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਚਿਹਰਾ ਡਰਾਈ ਹੋਣ ਲੱਗ ਜਾਂਦਾ ਹੈ ਨਾ, ਕਿਸੇ ਦੇ ਜੂੜੀਆਂ ਪੈਣ ਲੱਗ ਜਾਂਦੀਆਂ। ਉਹ ਸਾਬਣ ਵੀ ਚਿਹਰੇ ਵਾਸਤੇ ਵਧੀਆ ਨਹੀਂ ਹੁੰਦੀ, ਤੇ ਉਹ ਨਾ ਲਾਇਆ ਕਰੋ ਤੁਸੀਂ। ਤੁਸੀਂ ਇੱਦਾਂ ਤਾਂ ਫੋਕੇ ਪਾਣੀ ਨਾਲ, ਮੈਂ ਫੋਕੇ ਪਾਣੀ ਨਾਲ ਫੇਸ ਵਾਸ਼ ਕਰ ਲੈਂਦੀ ਹੁੰਦੀ ਹਾਂ ਜੇ ਮੇਰਾ ਫੇਸ ਵਾਸ਼ ਖਤਮ ਹੋਵੇ। ਕਈ ਵਾਰ ਫੇਸ ਵਾਸ਼ ਖਤਮ ਹੋ ਰਿਹਾ ਹੁੰਦਾ, ਨਹੀਂ ਵੀ ਲਿਆਂਦਾ ਜਾਂਦਾ ਹੈ ਨਾ, ਤਾਂ ਫਿਰ ਮੈਂ ਫੋਕੇ ਪਾਣੀ ਨਾਲ ਹੀ ਫੇਸ ਧੋਂਦੀ ਰਹਿੰਦੀ ਹਾਂ ਆਪਦਾ, ਪਰ ਮੈਂ ਕਦੇ ਵੀ ਉਹ ਸਾਬਣ ਹੁਣ ਨਹੀਂ ਵਰਤੀ ਹੈਗੀ ਗੀ ਫੇਸ ਦੇ ਵਾਸਤੇ। ਤੇ ਬਾਕੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਨਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਸੋਹਣੇ ਸੋਹਣੇ ਕਰ ਦਿਓ ਜੀ ਕਮੈਂਟ। ਤੇ ਆਪਾਂ ਜਿਹੜੀਆਂ ਘਰ ਦੀਆਂ ਚੀਜ਼ਾਂ ਨਾਲ ਹੀ ਆਪਣਾ ਫੇਸ ਹੈ ਜਿਹੜਾ ਉਹ ਕਲੀਨ ਰੱਖਦੇ ਹਾਂ ਤੇ ਗਲੋਇੰਗ ਰੱਖਦੇ ਹਾਂ ਜੀ। ਤੇ ਹੋਰ ਮੈਂ ਕਿਸੇ ਵੀ ਤਰ੍ਹਾਂ ਦਾ ਕੁਝ ਨਹੀਂ ਲਾਇਆ ਹੋਇਆ ਆਪਣੇ ਫੇਸ ਤੇ, ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ। ਤੇ ਚਲੋ ਜੀ, ਆਪਾਂ ਆਪਣੀ ਅੱਜ ਦੀ ਇਸ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਤੇ ਚਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।